ਘਰ ਨਹੀਂ ਮਨ ਲੱਗਦਾ, ਇੱਥੇ ਮਨ ਲੱਗਦਾ ਜੀ। ਜੀ ਕਰਦਾ ਇੱਥੇ ਬੁੱਧਵਾਰ ਆਵੇ ਤੇ ਫਟਾਫਟ ਆ ਜਾਈਏ, ਕੰਮ ਨਿਬੇੜ ਕੇ ਘਰ। ਇੱਥੇ ਆਉਣ ਨੂੰ ਬਹੁਤ ਦਿਲ ਕਰਦਾ, ਬਹੁਤ ਜ਼ਿਆਦਾ ਜੀ।
ਖਿੱਚ ਪੈਂਦੀ ਹੈ ਵੀ?
ਬਾਬਾ ਜੀ ਹਰ ਆਸਾਂ ਮੁਰਾਦਾਂ ਪੂਰੀਆਂ ਕਰਨ, ਕੁਛ ਕੀਤੀਆਂ ਕੁਛ ਕਰਨਗੇ। ਬੱਚਿਆਂ ਦਾ ਸੋਚਦੇ ਪਏ, ਬਾਬਾ ਜੀ ਆਪੇ ਸੈੱਟ ਕਰਨਗੇ ਬੱਚਿਆਂ ਨੂੰ, ਬਾਬਾ ਜੀ ਦੀ ਕਿਰਪਾ ਹੈ।
ਇੱਥੋਂ ਕੁਛ ਵੀ ਮੰਗੋ ਨਾ, ਬਾਬਾ ਦੀਪ ਸਿੰਘ ਜੀ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ, ਮਿਲਦਾ ਹੈ। ਤਾਂ ਹੀ ਬਾਬਾ ਜੀ ਇੰਨੀ ਸੰਗਤ ਵੀਰ ਜੀ ਆ ਰਹੀ ਆ, ਚੁਪਹਿਰੇ ਕੱਟਣ ਆ ਰਹੀ, ਇੰਨੀ ਗਰਮੀ ਦੇ ਵਿੱਚ ਸੰਗਤ ਆ ਰਹੀ ਆ। ਜੇ ਬਾਬਾ ਜੀ ਦੇ ਯਕੀਨ ਆ ਤੇ ਫੇਰ ਹੀ ਸਾਰੇ ਆਂਦੇ ਪਏ, ਝੋਲੀਆਂ ਸਭ ਦੀਆਂ ਭਰਦੀਆਂ ਪਈਆਂ ਜੀ।
ਕਿੰਨਾ ਕੁ ਯਕੀਨ ਵੀ ਹੈਗਾ ਇੱਥੇ ਕਿ ਬਾਬਾ ਦੀਪ ਸਿੰਘ ਜੀ?
ਬਾਬਾ ਜੀ ਹੈਗਾ, ਬੇਟੀ ਹੋ ਗਈ ਆ, ਬੇਟੇ ਦੀ ਆਸ ਆ, ਬੇਟਾ ਵੀ ਬਾਬਾ ਜੀ ਨੇ ਕਰਨਾ ਹੈ। ਬਾਬਾ ਜੀ ਤੇ ਆਸ ਆ ਵੀ ਬਾਬਾ ਜੀ ਨੇ ਹੀ ਉਹਨੂੰ ਵਿਦੇਸ਼ਾਂ ਦੇ ਭੇਜਣਾ, ਸੈੱਟ ਕਰਨਗੇ ਬਸ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਿਆਂ ਦੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ 2-2.5 ਸਾਲ ਹੋ ਗਏ ਵੀਰ ਜੀ। ਹਾਂਜੀ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਸੰਗਤਾਂ ਨਾਲ ਵਿਚਰਦੇ ਹੋ, ਸੇਵਾ ਕਰਦੇ ਹੋ?
ਘਰ ਨਹੀਂ ਮਨ ਲੱਗਦਾ, ਇੱਥੇ ਮਨ ਲੱਗਦਾ ਜੀ। ਜੀ ਕਰਦਾ ਇੱਥੇ ਬੁੱਧਵਾਰ ਆਵੇ ਤੇ ਫਟਾਫਟ ਆ ਜਾਈਏ, ਕੰਮ ਨਿਬੇੜ ਕੇ ਘਰ। ਇੱਥੇ ਆਉਣ ਨੂੰ ਬਹੁਤ ਦਿਲ ਕਰਦਾ ਹੈ, ਬਹੁਤ ਜ਼ਿਆਦਾ ਜੀ।
ਖਿੱਚ ਪੈਂਦੀ ਹੈ ਵੀ?
ਬਾਬਾ ਜੀ ਹਰ ਆਸਾਂ ਮੁਰਾਦਾਂ ਪੂਰੀਆਂ ਕਰਨ, ਕੁਛ ਕੀਤੀਆਂ ਕੁਛ ਕਰਨਗੇ। ਬੱਚਿਆਂ ਦਾ ਸੋਚਦੇ ਪਏ, ਬਾਬਾ ਜੀ ਆਪੇ ਸੈੱਟ ਕਰਨਗੇ ਬੱਚਿਆਂ ਨੂੰ, ਬਸ ਬਾਬਾ ਜੀ ਦੀ ਕਿਰਪਾ ਹੈ।
ਮੀਨਸ ਕਹਿੰਦੇ ਵੀ ਇੱਥੋਂ ਕੁਛ ਵੀ ਮੰਗੋ ਨਾ, ਬਾਬਾ ਦੀਪ ਸਿੰਘ ਜੀ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ, ਮਿਲਦਾ ਹੈ। ਤਾਂ ਹੀ ਬਾਬਾ ਜੀ ਇੰਨੀ ਸੰਗਤ ਵੀਰ ਜੀ ਆ ਰਹੀ ਆ, ਚੁਪਹਿਰੇ ਕੱਟਣ ਆ ਰਹੀ, ਇੰਨੀ ਗਰਮੀ ਦੇ ਵਿੱਚ ਸੰਗਤ ਆ ਰਹੀ ਆ। ਜੇ ਬਾਬਾ ਜੀ ਦੇ ਯਕੀਨ ਆ ਤੇ ਫੇਰ ਹੀ ਸਾਰੇ ਆਂਦੇ ਪਏ, ਝੋਲੀਆਂ ਸਭ ਦੀਆਂ ਭਰਦੀਆਂ ਪਈਆਂ ਜੀ।
ਜਿਵੇਂ ਤੁਸੀਂ ਹੁਣੇ ਕਿਹਾ ਕਿ ਬਾਬਾ ਜੀ ਦਾ ਮੰਗ ਹੈ ਕਿ ਬੱਚਿਆਂ ਨੂੰ ਸੈੱਟ ਕਰਨਾ ਹੈ ਨਾ, ਕਿੰਨਾ ਕੁ ਯਕੀਨ ਵੀ ਹੈਗਾ ਇੱਥੇ ਕਿ ਬਾਬਾ ਦੀਪ ਸਿੰਘ ਜੀ?
ਬਾਬਾ ਜੀ ਹੈਗਾ, ਬੇਟੀ ਹੋ ਗਈ ਆ, ਬੇਟੇ ਦੀ ਆਸ ਆ, ਬੇਟਾ ਵੀ ਬਾਬਾ ਜੀ ਨੇ ਕਰਨਾ ਹੈ। ਬਾਬਾ ਜੀ ਤੇ ਆਸ ਆ ਵੀ ਬਾਬਾ ਜੀ ਨੇ ਹੀ ਉਹਨੂੰ ਵਿਦੇਸ਼ਾਂ ਦੇ ਭੇਜਣਾ, ਸੈੱਟ ਕਰਨਗੇ ਬਸ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਿਆਂ ਦੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ 2-2.5 ਸਾਲ ਹੋ ਗਏ ਵੀਰ ਜੀ। ਹਾਂਜੀ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਸੰਗਤਾਂ ਨਾਲ ਵਿਚਰਦੇ ਹੋ, ਸੇਵਾ ਕਰਦੇ ਹੋ?
ਘਰ ਨਹੀਂ ਮਨ ਲੱਗਦਾ, ਇੱਥੇ ਮਨ ਲੱਗਦਾ ਜੀ। ਜੀ ਕਰਦਾ ਇੱਥੇ ਬੁੱਧਵਾਰ ਆਵੇ ਤੇ ਫਟਾਫਟ ਆ ਜਾਈਏ, ਕੰਮ ਨਿਬੇੜ ਕੇ ਘਰ। ਇੱਥੇ ਆਉਣ ਨੂੰ ਬਹੁਤ ਦਿਲ ਕਰਦਾ ਹੈ, ਬਹੁਤ ਜ਼ਿਆਦਾ ਜੀ।
ਖਿੱਚ ਪੈਂਦੀ ਹੈ ਵੀ?
ਬਾਬਾ ਜੀ ਹਰ ਆਸਾਂ ਮੁਰਾਦਾਂ ਪੂਰੀਆਂ ਕਰਨ, ਕੁਛ ਕੀਤੀਆਂ ਕੁਛ ਕਰਨਗੇ। ਬੱਚਿਆਂ ਦਾ ਸੋਚਦੇ ਪਏ, ਬਾਬਾ ਜੀ ਆਪੇ ਸੈੱਟ ਕਰਨਗੇ ਬੱਚਿਆਂ ਨੂੰ, ਬਸ ਬਾਬਾ ਜੀ ਦੀ ਕਿਰਪਾ ਹੈ।
ਮੀਨਸ ਕਹਿੰਦੇ ਵੀ ਇੱਥੋਂ ਕੁਛ ਵੀ ਮੰਗੋ ਨਾ, ਬਾਬਾ ਦੀਪ ਸਿੰਘ ਜੀ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ, ਮਿਲਦਾ ਹੈ। ਤਾਂ ਹੀ ਬਾਬਾ ਜੀ ਇੰਨੀ ਸੰਗਤ ਵੀਰ ਜੀ ਆ ਰਹੀ ਆ, ਚੁਪਹਿਰੇ ਕੱਟਣ ਆ ਰਹੀ, ਇੰਨੀ ਗਰਮੀ ਦੇ ਵਿੱਚ ਸੰਗਤ ਆ ਰਹੀ ਆ। ਜੇ ਬਾਬਾ ਜੀ ਦੇ ਯਕੀਨ ਆ ਤੇ ਫੇਰ ਹੀ ਸਾਰੇ ਆਂਦੇ ਪਏ, ਝੋਲੀਆਂ ਸਭ ਦੀਆਂ ਭਰਦੀਆਂ ਪਈਆਂ ਜੀ।
ਜਿਵੇਂ ਤੁਸੀਂ ਹੁਣੇ ਕਿਹਾ ਕਿ ਬਾਬਾ ਜੀ ਦਾ ਮੰਗ ਹੈ ਕਿ ਬੱਚਿਆਂ ਨੂੰ ਸੈੱਟ ਕਰਨਾ ਹੈ ਨਾ, ਕਿੰਨਾ ਕੁ ਯਕੀਨ ਵੀ ਹੈਗਾ ਇੱਥੇ ਕਿ ਬਾਬਾ ਦੀਪ ਸਿੰਘ ਜੀ?
ਬਾਬਾ ਜੀ ਹੈਗਾ, ਬੇਟੀ ਹੋ ਗਈ ਆ, ਬੇਟੇ ਦੀ ਆਸ ਆ, ਬੇਟਾ ਵੀ ਬਾਬਾ ਜੀ ਨੇ ਕਰਨਾ ਹੈ। ਬਾਬਾ ਜੀ ਤੇ ਆਸ ਆ ਵੀ ਬਾਬਾ ਜੀ ਨੇ ਹੀ ਉਹਨੂੰ ਵਿਦੇਸ਼ਾਂ ਦੇ ਭੇਜਣਾ, ਸੈੱਟ ਕਰਨਗੇ ਬਸ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।